ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਕਿਸਾਨ ਸਾਥੀਓ, ਅੱਜ ਤੁਹਾਡੇ ਨਾਲ ਵਿਚਾਰ ਕਰਾਂਗੇ ਸਾਉਣੀ ਦੀ ਮੱਕੀ ਦੇ ਵਿੱਚ ਖਾਦਾਂ ਦੀ ਵਰਤੋਂ ਕਿਵੇਂ ਕਰੀਏ। ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੇਲੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਬਠਿੰਡਾ ਅਤੇ ਸੰਗਰੂਰ ਵਿੱਚ ਇੱਕ ਪਾਇਲਟ ਪ੍ਰੋਜੈਕਟ ਚਲਾਇਆ ਜਾ ਰਿਹਾ, ਜਿਸ ਤਹਿਤ ਤਕਰੀਬਨ 10,000 ਹੈਕਟੇਅਰ ਰਕਬੇ ਦੇ ਵਿੱਚ ਮੱਕੀ ਦੀ ਕਾਸ਼ਤ ਕੀਤੀ ਜਾਣੀ ਹੈ। ਜੇਕਰ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਸਾਉਣੀ ਦੀ ਮੱਕੀ ਦੇ ਕਾਸ਼ਤ ਕਰਨ ਵਾਸਤੇ ਟੀਚਾ ਮਿੱਥਿਆ ਗਿਆ। ਇਸ ਪ੍ਰੋਜੈਕਟ ਤਹਿਤ ਹਰੇਕ ਕਿਸਾਨ ਨੂੰ ਜੋ ਵੀ ਮੱਕੀ ਦੀ ਕਾਸ਼ਤ ਕਰੇਗਾ, ਬਸ਼ਰਤੇ ਕਿ ਉਹ ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ ਦੀ ਕਾਸ਼ਤ ਕਰੇ, ਉਸ ਨੂੰ 17,500 ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਣੀ ਹੈ। ਤੇ ਇਸ ਮੱਕੀ ਦੀ ਖਰੀਦ ਵੀ ਜਿਹੜੀ ਆ ਉਹ ਘੱਟੋ ਘੱਟ ਸਮਰਥਨ ਖਰੀਦ ਮੁੱਲ ਦੇ ਉੱਤੇ ਜਿਹੜੀ ਆ ਉਹ ਕੀਤੀ ਜਾਣੀ ਹੈ। ਕੱਲ੍ਹ ਹੀ ਕੇਂਦਰ ਸਰਕਾਰ ਵੱਲੋਂ ਮੱਕੀ ਦਾ ਜੋ ਖਰੀਦ ਮੁੱਲ ਐਲਾਨਿਆ ਗਿਆ, ਉਹ 2400 ਰੁਪਏ ਪ੍ਰਤੀ ਕੁਇੰਟਲ ਐਲਾਨਿਆ ਗਿਆ। ਸੋ ਕਿਸਾਨ ਸਾਥੀਓ, ਇਸ ਸਾਉਣੀ ਦੀ ਮੱਕੀ ਤੋਂ ਵੱਧ ਤੋਂ ਵੱਧ ਝਾੜ ਲੈਣ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਖਾਦਾਂ ਦੀ ਸੰਤੁਲਿਤ ਵਰਤੋਂ ਕਰੀਏ। ਜੇਕਰ ਅਸੀਂ ਖਾਦਾਂ ਦੀ ਗੱਲ ਕਰੀਏ ਤਾਂ ਖਾਦਾਂ ਜਿਹੜੀਆਂ ਨੇ ਉਹ ਸਾਡੀ ਫਸਲ ਦੇ ਵਾਧੇ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਅਦਾ ਕਰਦੀਆਂ ਨੇ। ਜੇਕਰ ਕਿਸੇ ਵੀ ਖੁਰਾਕੀ ਤੱਤ ਦੀ ਘਾਟ ਆ ਜਾਵੇ ਤਾਂ ਮੱਕੀ ਦੀ ਜਿਹੜੀ ਪੈਦਾਵਾਰ ਜਿਹੜੀ ਹੈ ਉਹ ਪ੍ਰਭਾਵਿਤ ਹੋ ਸਕਦੀ ਹੈ। ਸੋ ਇਸ ਵਾਸਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਮੱਕੀ ਦੀ ਕਾਸ਼ਤ ਕਰ ਰਹੇ ਨੇ, ਉਹ ਖਾਦਾਂ ਦੀ ਸੰਤੁਲਿਤ ਵਰਤੋਂ ਕਰਨ। ਸੰਤੁਲਿਤ ਵਰਤੋਂ ਦਾ ਭਾਵ ਹੈ ਕਿ ਜੇਕਰ ਹਰੀ ਖਾਦ ਕਰ ਲਈ ਜਾਵੇ ਤਾਂ ਉਹ ਸਭ ਤੋਂ ਬਿਹਤਰ ਹੈ। ਹਰੀ ਖਾਦ ਕਰਨ ਦੇ ਨਾਲ ਸਾਡੀ ਕਾਫੀ ਜਿਹੜੀ ਖਾਦ ਜਿਹੜੀ ਉਹ ਬਚ ਜਾਂਦੀ ਆ, ਜ਼ਮੀਨ ਦੀ ਸਿਹਤ ਸੁਧਰਦੀ ਆ ਤੇ ਉਹਦੇ ਜਿਹੜੇ ਭੌਤਿਕੀ, ਰਸਾਇਣਿਕ ਤੇ ਜੈਵਿਕ ਗੁਣ ਜਿਹੜੇ ਆ ਉਹ 'ਚ ਵਾਧਾ ਹੁੰਦਾ। ਸੋ ਕਿਸਾਨ ਸਾਥੀਓ, ਜੇਕਰ ਹਰੀ ਖਾਦ ਨਹੀਂ ਵਰਤੀ ਗਈ ਤਾਂ ਫਿਰ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਬਿਜਾਈ ਸਮੇਂ ਕੰਸੋਰਸ਼ੀਅਮ ਖਾਦ ਜਿਹੜੀ ਹੈ, ਜਿਹੜੀ ਬਾਇਓ ਫਰਟੀਲਾਈਜ਼ਰ ਖਾਦ ਆ, ਉਹ ਲਗਾ ਲਈ ਜਾਵੇ ਬੀਜ ਨੂੰ। ਉਸ ਵਾਸਤੇ ਅੱਧਾ ਕਿੱਲੋ ਕੰਸੋਰਸ਼ੀਅਮ ਜਿਹੜਾ ਉਹਨੂੰ 1 ਲੀਟਰ ਪਾਣੀ ਵਿੱਚ ਘੋਲ ਕੇ ਤੇ 10 ਕਿਲੋ ਬੀਜ ਨੂੰ ਚੰਗੀ ਤਰ੍ਹਾਂ ਲਾ ਦਿੱਤਾ ਜਾਵੇ। ਉਸ ਤੋਂ ਬਾਅਦ ਉਹਨੂੰ ਸੁਕਾ ਕੇ ਫਿਰ ਜਿਹੜਾ ਉਹਦੀ ਬਿਜਾਈ ਕੀਤੀ ਜਾਵੇ। ਸੋ ਇਸ ਕੰਸੋਰਸ਼ੀਅਮ ਦੀ ਵਰਤੋਂ ਦੇ ਨਾਲ ਇੱਕ ਤਾਂ ਜ਼ਮੀਨ ਦੀ ਸਿਹਤ ਸੁਧਰਦੀ ਆ, ਇੱਕ ਖਾਦ ਦੀ ਘੱਟ ਲੋੜ ਪੈਂਦੀ ਹੈ।
ਇਸ ਤੋਂ ਇਲਾਵਾ ਮੱਕੀ ਦੀ ਫਸਲ ਦੇ ਵਿੱਚ 110 ਕਿਲੋ ਯੂਰੀਆ, 55 ਕਿਲੋ DAP, 20 kilo potash ਤੇ 10 ਕਿਲੋ ਜ਼ਿੰਕ ਸਲਫੇਟ ਜਿਹੜੀ ਹੈ ਸਿਫਾਰਿਸ਼ ਕੀਤੀ ਜਾਂਦੀ ਹੈ। ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਜਿਹੜਾ ਗੁਰਦਾਸਪੁਰ ਦਾ ਏਰੀਆ ਜਿਹੜਾ ਵਾ ਉਹ ਨੀਮ ਪਹਾੜੀ ਇਲਾਕਾ ਵਾ। ਇਸ ਦੇ ਵਿੱਚ ਪੋਟਾਸ਼ ਦੀ ਕਾਫੀ ਕਮੀ ਜਿਹੜੀ ਆ ਉਹ ਮਹਿਸੂਸ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਵੀ ਆਪਾਂ ਮਿੱਟੀ ਟੈਸਟ ਕਰਦੇ ਹਾਂ ਤਾਂ ਉਸ ਦੇ ਵਿੱਚ ਪੋਟਾਸ਼ ਦੀ ਜਿਹੜੀ ਆ ਉਹ ਘਾਟ ਆਉਂਦੀ ਹੈ। ਸੋ ਇਸ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੋਟਾਸ਼ ਦੀ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ 20 ਕਿਲੋ ਪੋਟਾਸ਼ ਜਿਹੜੀ ਆ ਉਹ ਬਿਜਾਈ ਸਮੇਂ ਹੀ ਪਾ ਲਈ ਜਾਵੇ। ਇਸ ਤੋਂ ਇਲਾਵਾ 110 ਕਿਲੋ ਯੂਰੀਆ ਨੂੰ ਤਿੰਨ ਬਰਾਬਰ ਹਿੱਸਿਆਂ 'ਚ ਵੰਡ ਕੇ ਇੱਕ ਹਿੱਸਾ ਅਤੇ ਜਿੰਨੀ ਸਾਰੀ ਡਾਇਆ DAP, ਜਿਹੜੀ 55 ਕਿਲੋ DAP ਆ, ਉਸ ਨੂੰ ਬਿਜਾਈ ਸਮੇਂ ਹੀ ਪਾ ਦਿੱਤਾ ਜਾਵੇ। ਇਸ ਦਾ ਮਤਲਬ ਕਿ 35 ਕਿਲੋ ਯੂਰੀਆ, 55 ਕਿਲੋ ਡਾਇਆ ਤੇ 20 ਕਿਲੋ ਪੋਟਾਸ਼ ਤੇ 10 ਕਿਲੋ ਜ਼ਿੰਕ, ਇਸ ਨੂੰ ਬਿਜਾਈ ਤੋਂ ਪਹਿਲਾਂ ਹੀ ਵਾਹਣ ਦੇ ਵਿੱਚ ਪਾ ਕੇ, ਵਿੱਚ ਰਲਾ ਕੇ ਫਿਰ ਉਹਦੀ ਜਿਹੜੀ ਬਿਜਾਈ ਕੀਤੀ ਜਾਵੇ। ਸੋ ਕਿਸਾਨ ਸਾਥੀਓ, ਇਸ ਦੀ ਬਾਕੀ ਜੋ ਦੋ ਹਿੱਸੇ ਨੇ, ਜਿਹੜੇ ਯੂਰੀਆ ਦੇ ਬਾਕੀ ਦੋ ਹਿੱਸੇ ਨੇ, ਇੱਕ ਹਿੱਸਾ ਉਦੋਂ ਵਰਤਣਾ ਜਦੋਂ ਸਾਡੀ ਫਸਲ ਜਿਹੜੀ ਹੈ ਉਹ ਗੋਡੇ ਗੋਡੇ ਹੋ ਜਾਵੇ ਤੇ ਇੱਕ ਉਦੋਂ ਵਰਤਣਾ ਜਦੋਂ ਇਹ ਜਿਹੜੇ ਆ ਝੰਡਾ ਨਿਕਲ ਆਉਂਦਾ ਵਾ। ਸੋ ਆਸ ਹੈ ਕਿ ਤੁਸੀਂ ਆਪਣੀ ਮੱਕੀ ਦੀ ਫਸਲ ਦੇ ਵਿੱਚ ਸੰਤੁਲਿਤ ਖਾਦਾਂ ਦੀ ਵਰਤੋਂ ਕਰਕੇ ਆਪਣੀ ਪੈਦਾਵਾਰ, ਜਿਹੜੀ ਮੱਕੀ ਦੀ ਪੈਦਾਵਾਰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਆ ਉਹ ਲਓਗੇ। ਸੋ ਕਿਸਾਨ ਸਾਥੀਓ, ਜੇਕਰ ਇਹ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਆ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਜੋ ਹੋਰ ਕਿਸਾਨ ਵੀ ਇਸ ਜਾਣਕਾਰੀ ਤੋਂ ਫਾਇਦਾ ਲੈ ਸਕਣ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।